ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ, ਉਹਦੇ ਕਾਰਡ ਬਣਨੇ ਸ਼ੁਰੂ ਹੋਏ ਆ। ਅ, ਬਹੁਤ ਭਰਵਾਂ ਹੁੰਗਾਰਾ, ਲੋਕਾਂ ਦੇ ਵਿੱਚ ਬਹੁਤ ਪੋਜ਼ਿਟਿਵਿਟੀ ਆ, ਲੋਕ ਬਹੁਤ ਖੁਸ਼ ਆ ਪੰਜਾਬ ਦੇ। ਮੈਂ ਜਿਹੜੇ ਵੀ ਪਿੰਡ 'ਚ, ਜਿਹੜੇ ਵੀ ਮੁਹੱਲੇ 'ਚ ਗਿਆ, ਕਈ ਬੰਦੇ ਤਾਂ ਮਤਲਬ ਉਹਨਾਂ ਦੇ ਅ, ਅੱਖਾਂ ਦੇ ਵਿੱਚ ਆਂਸੂ ਆ ਜਾਂਦੇ, ਕਹਿੰਦੇ ਅਸੀਂ ਤਾਂ ਕਦੇ ਸੋਚਿਆ ਨਹੀਂ ਸੀਗਾ ਵੀ ਸਾਡਾ ਵੀ ਕੋਈ ਅ, ਇਸ ਤਰ੍ਹਾਂ ਬੀਮੇ ਦਾ ਕਾਰਡ ਬਣੇਗਾ, ਵੀ ਅਸੀਂ ਮੁੱਖ ਮੰਤਰੀ ਸਿਹਤ ਯੋਜਨਾ, ਅਸੀਂ ਹਸਪਤਾਲ ਜਾ ਕੇ, ਅ, ਜਿਹੜੇ ਮਰਜ਼ੀ ਹਸਪਤਾਲ 'ਚ ਅਸੀਂ ਜਾ ਕੇ ਆਪਣੀ ਅ, ਮਤਲਬ ਇਲਾਜ ਕਰਾ ਸਕਾਂਗੇ ਔਰ ਤੰਦਰੁਸਤ ਹੋ ਕੇ ਘਰ ਆ ਜਾਵਾਂਗੇ। ਅੱਜ ਵੀ ਮੈਂ ਹਸਪਤਾਲ ਜਾ ਕੇ ਆਇਆ, ਰਜਿੰਦਰਾ ਹਸਪਤਾਲ 'ਚ ਮੈਂ ਪੰਜ ਛੇ ਸੱਤ ਮਰੀਜ਼ਾਂ ਨੂੰ ਮਿਲ ਕੇ ਆਇਆ। ਉਹਨਾਂ ਨੂੰ ਵੀ ਬੜਾ ਸੀਗਾ, ਕਹਿੰਦੇ ਜਦੋਂ ਅਸੀਂ ਹਸਪਤਾਲ 'ਚ ਆਏ ਸੀ, ਸੋਚ ਰਹੇ ਸੀਗੇ ਵੀ ਚਲੋ ਹਸਪਤਾਲ ਸਰਕਾਰੀ ਆ, ਕਾਫੀ ਕੁਝ ਮਦਦ ਮਿਲਦੀ ਆ, ਬਟ ਫਿਰ ਵੀ ਕੁਛ ਨਾ ਕੁਛ ਯੂਜ਼ਰ ਚਾਰਜੇਸ ਜਾਂ ਕੋਈ ਡਾਕਟਰ ਕਹਿ ਦਿੰਦਾ ਵੀ ਆਹ ਸਮਾਨ ਲੈ ਕੇ ਆਓ। ਤੇ ਜਦੋਂ ਅੱਜ ਅਸੀਂ ਇੱਥੇ ਆਏ, ਸਾਨੂੰ ਕਹਿੰਦੇ ਅ, ਆਧਾਰ ਕਾਰਡ ਹੈਗਾ ਤੇ ਵੋਟਰ ਕਾਰਡ ਵੀ ਅਸੀਂ ਸਗੋਂ ਬੰਦਾ ਭੇਜ ਕੇ ਮੰਗਾਇਆ ਕਿ ਨਾਲ ਨਹੀਂ ਲੈ ਕੇ ਆਉਂਦੇ ਸੀ। ਸੋ ਮੈਂ ਬੇਨਤੀ ਵੀ ਕਰਨੀ ਆ ਕਿ ਅ, ਜਿਹੜਾ ਵੀ ਤੁਸੀਂ ਜਦੋਂ ਵੀ ਕਾਮਨ ਸਰਵਿਸ ਸੈਂਟਰ ਦੇ ਉੱਤੇ ਅ, ਜਾਂਦੇ ਹੋ ਤਾਂ ਉੱਥੇ ਤੁਸੀਂ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਤੇ ਜੋ ਸਾਡਾ ਅ, ਇਹ ਐਨਐਚਏ ਪੋਰਟਲ ਤੇ ਅਸੀਂ ਕੰਮ ਕਰਦੇ ਹਾਂ, ਉਹਦੇ ਚ ਨਾਲ ਇੱਕ ਰਿਕੁਆਇਰਮੈਂਟ ਹੋ ਰਿਹਾ ਕਿ ਫੈਮਿਲੀ ਦਾ ਘੱਟੋ ਘੱਟ ਇੱਕ ਮੈਂਬਰ ਨਾਲ ਚਾਹੀਦਾ, ਉਹਦਾ ਵੀ ਆਧਾਰ ਕਾਰਡ ਤੇ ਵੋਟਰ ਕਾਰਡ। ਸੋ ਇਹ ਪੁਆਇੰਟ ਨੋਟ ਕਰ ਲੈਣ। ਤੇ ਹੁਣ ਤੱਕ ਜਿਹੜੇ ਸਾਡੇ ਯੂਥ ਕਲੱਬ ਦੇ ਜਿਹੜੇ ਹੈਗੇ ਆ ਜੀ, ਪੰਜਾਬ ਯੂਥ ਡਿਵੈਲਪਮੈਂਟ ਬੋਰਡ ਦੇ ਜਿਹੜੇ ਵਲੰਟੀਅਰਸ ਹੈਗੇ ਆ, ਉਹ ਤਕਰੀਬਨ ਤਕਰੀਬਨ ਸਵਾ ਤਿੰਨ, ਸਾਢੇ ਤਿੰਨ ਲੱਖ ਜਿਹੜੀਆਂ ਪਰਚੀਆਂ ਜਨਰੇਟ ਕਰ ਚੁੱਕੇ ਆ ਤੇ ਉਹ ਜਿਹੜੀ ਡਿਫਰੈਂਟ ਸਟੇਜੇਸ ਤੇ ਹੈਗੇ ਸਾਰਿਆਂ ਦੇ ਜਿਹੜੇ ਕਾਰਡ ਦੀ ਪ੍ਰੋਸੈਸ ਪ੍ਰੋਸੈਸਿੰਗ ਚੱਲ ਰਹੀ ਹੈ। ਸੋ ਬਹੁਤ ਅੱਛਾ ਰਿਸਪੌਂਸ ਹੈ। ਸੋ ਇਹ ਦੋ ਤਿੰਨ ਗੱਲਾਂ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਹੈ ਜੀ ਕਿ ਜਦੋਂ ਤੁਸੀਂ ਆਪਣਾ ਕਾਰਡ ਬਣਾਉਣ ਜਾਣਾ, ਤੁਸੀਂ ਕਾਮਨ ਸਰਵਿਸ ਸੈਂਟਰ ਤੇ ਜਾਂਦੇ ਹੋ ਜਾਂ ਹੁਣ ਜਿਹੜੇ ਅਸੀਂ ਬਹੁਤ ਜਲਦੀ ਅਸੀਂ ਜਿਹੜੇ ਹੈਗੇ ਆ ਇੱਕ ਹੋਰ ਸਾਡੇ ਇੱਕ ਜਾਂ ਦੋ ਦਿਨ ਦੇ ਵਿੱਚ ਵੱਡੇ ਵਾਲੇ ਕੈਂਪ ਅਸੀਂ ਸੁਵਿਧਾ ਸੈਂਟਰ ਦੇ ਨਾਲ ਵੀ ਟਾਈ ਅਪ ਕੀਤਾ ਕਿ ਡਿਮਾਂਡ ਜ਼ਿਆਦਾ ਹੈਗੀ ਆ ਤੇ ਉੱਥੇ ਓਨੇ ਕਾਰਡ ਜਿਹੜੀ ਉਨੀ ਸਪੀਡ ਨਾਲ ਨਹੀਂ ਬਣ ਰਹੇ ਸੀਗੇ। ਲੋਕ ਕਹਿੰਦੇ ਵੀ ਸਾਡਾ ਕਾਰਡ ਬਣਾਓ, ਤੇ ਉਹਦੇ ਨਾਲ ਜਿਹੜੇ ਹੈਗੇ ਆ ਅੱਠ ਸੌ ਦੇ ਕਰੀਬ ਜਿਹੜੇ ਹੋਰ ਆ ਉਹ ਸਪੈਸ਼ਲ ਕੈਂਪ ਲੱਗਣਗੇ, ਜਿਹਦੇ ਵਿੱਚ ਇੱਕ ਕੈਂਪ ਦੇ ਉੱਤੇ ਜਿਹੜਾ ਹੈਗਾ ਉਹ ਤਿੰਨ ਚਾਰ ਬੰਦੇ ਜਿਹੜੇ ਹੈਗੇ ਆ ਉਹ ਕੰਪਿਊਟਰ ਟ੍ਰੇਨਡ ਜਿਹੜੇ ਪੂਰੇ, ਇੱਕ ਤਾਂ ਸੁਵਿਧਾ ਸੈਂਟਰ ਤੋਂ ਹੋਏਗਾ ਤੇ ਬਾਕੀ ਉਹਦੇ ਨਾਲ ਦੋ ਜਾਂ ਤਿੰਨ ਬੰਦੇ ਹੋਰ ਜਿਹੜੇ ਨਾਲ ਹੋਣਗੇ, ਤਾਂ ਕਿ ਉੱਥੇ ਜਿਹੜਾ ਇੱਕੋ ਜਗ੍ਹਾ ਤੇ ਹੋ ਜਾਏਗਾ, ਦੋ ਢਾਈ ਸੌ ਜਿਹੜਾ ਕਾਰਡ ਹੈ ਰੋਜ਼ ਬਣ ਸਕੇ। ਅ, ਹੋਰ ਵੀ ਅਸੀਂ ਜਿਹੜੀ ਆਪਣੀ ਜਿਹੜੀ ਉਹਨਾਂ ਦਾ ਨੰਬਰ ਵੀ ਵਧਾ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇੱਕ ਸੈਂਟਰ ਵਾਲਾ ਜਿਹੜਾ ਹੈਗਾ, ਜਿਵੇਂ ਜਿਵੇਂ ਬੰਦੇ ਟ੍ਰੇਨ ਹੋ ਰਹੇ ਉਹਨਾਂ ਦੀ ਸਪੀਡ ਵੀ ਵੱਧ ਰਹੀ ਆ, ਵੀ ਘੱਟੋ ਘੱਟ ਉਹ ਪੰਜਾਹ ਕਾਰਡ ਤਾਂ ਜ਼ਰੂਰ ਰੋਜ਼ ਬਣਾਉਣ ਤੇ ਕੋਸ਼ਿਸ਼ ਕਰਨ ਕਿ ਪੰਜਾਹ ਤੋਂ ਸੌ ਬਣਨ। ਤੇ ਸਾਡੇ ਹੁਣ ਅਸੀਂ ਯੂਥ ਵਲੰਟੀਅਰ ਵੀ ਅਸੀਂ ਉੱਥੇ ਬਿਠਾਤੇ ਆ, ਜਿੱਥੇ ਕਾਮਨ ਸਰਵਿਸ ਸੈਂਟਰ ਹੈ ਉੱਥੇ ਬੈਠੇ ਹੋਣਗੇ, ਉਸੇ ਵੇਲੇ ਸਲਿੱਪ ਕੱਢ ਦੇਣਗੇ, ਕਿਸੇ ਨੂੰ ਕੋਈ ਦਿੱਕਤ ਨਹੀਂ ਆਏਗੀ। ਇਹ ਤੋਂ ਸਿਵਾਏ ਜਿਹੜਾ ਹੈਗਾ ਉਹ ਸਾਰੇ ਪਿੰਡ ਦੇ ਵਿੱਚ ਘਰ ਘਰ ਜਾ ਕੇ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਲੈ ਕੇ ਆਉਣਗੇ, ਜੇ ਕਿਸੇ ਨੂੰ ਲੋੜ ਹੋਏਗੀ, ਕਿਸੇ ਨੂੰ ਅਸਿਸਟੈਂਸ ਚਾਹੀਦੀ ਹੋਏਗੀ, ਉਹ ਵੀ ਕਰਨਗੇ। ਤੇ ਇਹ ਅ, ਮੈਂ ਲੋਕਾਂ ਦਾ ਧੰਨਵਾਦ ਵੀ ਕਰਦਾ। ਔਰ ਇਹਦੇ 'ਚ ਅਸੀਂ ਜਿਹੜੇ ਪੈਸੇ ਆ, ਜਿਹੜੇ ਬੰਦੇ ਕਾਰਡ ਬਣਾਉਂਦੇ ਆ ਕਾਮਨ ਸਰਵਿਸ ਸੈਂਟਰ ਵਾਲੇ, ਉਹਨਾਂ ਨੂੰ ਵੀ ਵੀਹ ਰੁਪਏ ਅਸੀਂ ਦੇਣੇ ਆ, ਉਹਨਾਂ ਨੂੰ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ ਕਾਰਡ ਬਣਾਉਣ ਤੋਂ ਲੈ ਕੇ ਇਲਾਜ ਕਰਾਉਣ ਤੱਕ।
ਹਾਂ, ਜਿਹੜੇ ਬੰਦਾ ਕੋਈ ਹਸਪਤਾਲ 'ਚ ਗਿਆ, ਜਿਹਦਾ ਕੋਈ ਬਿਮਾਰ ਹੈ, ਜਿਹਦਾ ਕੋਈ ਆਪਰੇਸ਼ਨ ਹੋਣਾ, ਉਹ ਵੀ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਤੇ ਫੈਮਿਲੀ ਮੈਂਬਰ ਨਾਲ ਜਾਂਦੇ ਹੀ ਆ, ਤੇ ਫੈਮਿਲੀ ਮੈਂਬਰ ਦਾ ਵੀ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਜਾਣਾ। ਉਹਨਾਂ ਦਾ ਔਨ the spot card ਬਣ ਕੇ ਮੌਕੇ ਤੇ ਸਾਰਾ ਜਿਹੜਾ ਸਾਰੇ ਜ਼ਿਲ੍ਹਾ ਹਸਪਤਾਲ ਤੇ ਸਾਰੇ ਸਬ ਡਿਵੀਜ਼ਨ ਹਸਪਤਾਲ ਦੇ ਵਿੱਚ ਮੌਕੇ ਤੇ ਹੋ ਰਿਹਾ ਸਾਰਾ। ਅਦਰਵਾਈਜ਼ ਤੁਸੀਂ ਆਪਣਾ ਜਿਹੜਾ ਕਾਮਨ ਸਰਵਿਸ ਸੈਂਟਰ ਹੈ, ਉੱਥੋਂ ਵੀ ਰਿਕੁਐਸਟ ਕਰਕੇ ਪਹਿਲਾਂ ਆਪਣਾ ਕਰਾ ਕੇ ਰਜਿਸਟ੍ਰੇਸ਼ਨ ਕਰਕੇ ਜਾ ਸਕਦੇ ਹੋ। ਜਿਹੜਾ ਰਜਿਸਟ੍ਰੇਸ਼ਨ ਨੰਬਰ ਹੈ, ਉਹ ਵੈਲਿਡ ਹੈ ਇਲਾਜ ਵਾਸਤੇ।